ਕਲਾਨੌਰ ਰੋਡ ਤੇ ਐਮਾਜ਼ੋਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ 3,85,000 ਦੇ ਰੁਪਏ ਦੇ ਨੇੜੇ ਤੇੜੇ, ਜਿਹੜਾ ਉਹ ਜਦੋਂ ਉੱਥੇ ਕਲਾਨੌਰ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ। ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ। ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਚਓ ਸਦਰ ਗੁਰਦਾਸਪੁਰ, ਇਹਨਾਂ ਨੇ ਕਾਫੀ ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ। ਔਰ ਉਹਨਾਂ ਵਿੱਚੋਂ ਕਰੀਬ 2,85,600 ਰੁਪਏ ਜਿਹੜੇ ਬਰਾਮਦ ਕੀਤੇ ਜਾ ਚੁੱਕੇ ਆ। ਤੇ ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਨਾਮਜ਼ਦ ਹੈਗਾ ਵਿੱਚ ਤੇ ਉਹ ਅਰੈਸਟ ਕਰਨਾ ਬਾਕੀ ਆ। ਉਹ ਜਲਦੀ ਇਹਨਾਂ ਨੇ ਅਰੈਸਟ ਇੱਕ ਅੱਧੇ ਦਿਨ ਚ ਕਰ ਲੈਣਾ, ਉਹਦੇ ਪਿੱਛੇ ਲੱਗੀ ਹੈ।
ਸਰ, ਦੋਵੇਂ ਦੋਸਤ ਸੀ ਆਪਸ ਵਿੱਚ ਜੀ?
ਨਹੀਂ, ਦੋਸਤ ਨਹੀਂ ਸੀਗੇ।
ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਦੀ?
ਨਹੀਂ, ਪੁਰਾਣੀ ਕੋਈ ਰੰਜਿਸ਼ ਵੀ ਕੋਈ ਸਾਹਮਣੇ ਨਹੀਂ ਆਈ।
ਕੋਈ ਪਹਿਲੇ ਕੇਸ ਹੈਗੇ ਜੀ ਇਹਨਾਂ ਦੇ ਕੋਈ?
ਪਹਿਲਾਂ ਕੋਈ ਕੇਸ ਨਹੀਂ ਉਹਨਾਂ ਤੇ।
ਸਰ, ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਇੰਨਾ
ਉਹ ਇਹਨਾਂ ਨੂੰ ਇਹ ਪਤਾ ਸੀਗਾ ਕਿ ਐਮਾਜ਼ੋਨ ਦਾ ਵਰਕਰ ਆ ਇਹ ਔਰ ਇਹਦੇ ਕੋਲ ਪੈਸੇ ਹੁੰਦੇ ਆ। ਤੇ ਵੀ ਇਹ ਸ਼ਾਮ ਦਾ ਟਾਈਮ ਆ ਤੇ ਇਹਦੇ ਕੋਲ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਰੋਕਾਂਗੇ ਤੇ ਇਹਦੇ ਕੋਲ ਪੈਸੇ ਹੋਣਗੇ।
ਮਹਿਕਦੀਪ ਨੇ ਨਾਲ ਹੀ ਕੰਮ ਕਰਦਾ ਜੀ, ਨਾਲ ਲੜਾਈ ਹੋਈ?
ਨਹੀਂ, ਉਹ ਇਦਾਂ ਦਾ ਕੋਈ ਸਾਡੇ ਇਨਵੈਸਟੀਗੇਸ਼ਨ 'ਚ ਨਹੀਂ ਸਾਡੇ ਸਾਹਮਣੇ ਆਇਆ।
ਠੀਕ ਹੈ।